ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਬਘੇਲੇ ਵਾਲਾ, ਜ਼ਿਲ੍ਹਾ ਇਹਨੂੰ ਪੈਂਦਾ ਮੋਗਾ, ਤਹਿਸੀਲ ਮੋਗਾ ਹੀ ਹੈ। ਨੇੜੇ ਪਿੰਡ ਸੋਸਣ, ਖਖਰਾਣਾ, ਥੰਮਣ, ਜੋਗੇ ਵਾਲਾ, ਇਹ ਆਂਢ ਗੁਆਂਢ ਦੇ ਪਿੰਡ ਹੈ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਬਹੁਤ ਚੰਗੀ ਤਾਜੀ ਸੂਈ ਸਵਾਈ ਵਹਿੜ ਵਿਖਾਉਣੀ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਮੱਝਾਂ ਵਾਲਾ ਥਣ ਲੱਗਾ, ਪੂਰਾ ਮੋਟਾ ਜਾਨ ਵਾਲਾ। ਜਾਇਜ਼ ਜਿਹਾ ਬਾਈ ਕਹਿੰਦਾ ਮੁੱਲ ਕਰਨਾ। ਮੱਝਾਂ ਵਰਗੀ ਬਾਈ ਕਹਿੰਦਾ ਮੇਰੀ ਵਹਿੜ ਆ, ਫੈਟ ਚੰਗੀ ਆਊ ਤੇ ਗਰਮੀ ਆ ਗਈ, ਬਾਈ ਕਹਿੰਦਾ ਗਰਮੀ ਇਹਨੇ ਭੋਰਾ ਨਹੀਂ ਮਨਾਉਣੀ।
ਮਗਰ ਵੀ ਜਰਸੀ ਬੱਚੀ
ਇਨਫੋਰਮੇਸ਼ਨ ਲੈ ਦੇਣਾ, ਮਗਰ ਵੀ ਵੱਛੀ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਈਏ,
ਮੇਰਾ ਨਾਮ ਲਖਵੀਰ ਸਿੰਘ, ਪਿੰਡ ਬਘੇਲੇ ਵਾਲਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
97810 56025।
ਹੁਣ ਤਾਂ ਲਖਵੀਰ ਚਿੱਟੀ ਹੋ ਗਈ ਜਮਾਂ ਹੀ, ਹੈ ਨਾ?
ਹਾਂ ਬਾਈ, ਉਮਰ ਦੇ ਹਿਸਾਬ ਨਾਲ ਫਿਰ।
ਕਿੰਨਵਾਂ ਸੂਆ ਬਾਈ?
ਇਹ ਬਾਈ ਦੂਜਾ ਸੂਆ ਵਹਿੜ ਆ।
ਠੀਕ ਹੈ।
ਆਪਾਂ ਸੋਹਾ ਸੂਈ ਆ, ਜੇਰ ਉਹ ਪਈ ਆ ਤੇ 4-5 ਲੀਟਰ ਵੱਛੀ ਨੂੰ ਚੰਗਾ ਕੇ ਬੋਲਾ ਚੋਲਿਆ।
ਠੀਕ ਹੈ।
ਹੁਣ ਹੱਥ ਨੇ ਫੇਰ 4-5 ਲੀਟਰ ਚੋਣਾ ਤੇ ਬਾਕੀ ਥਣ ਲੇਵਾ ਦੱਸਦਾ ਜੀ, ਆਪਾਂ ਕਿਹੜਾ ਇਹ ਚ ਵੀ ਕਹਿਣ ਦੀ ਗੱਲ ਆ।
ਠੀਕ ਹੈ। ਕਿੰਨਾ ਕੁ ਦੁੱਧ ਪਿਆ ਬਾਈ?
ਦੁੱਧ 15-16 ਲੀਟਰ ਤਾਂ ਮੰਨ ਕੇ ਲੈਣੀ ਯਾਰ, ਤੇ ਪਿਆ ਵੱਧ ਵੀ ਸਕਦੀ ਜਿਹੜੇ ਹਿਸਾਬ ਨਾਲ ਜੁਗਾੜ ਲੱਗਾ ਇਹਨੂੰ।
ਹਾਂ, ਇੰਨਾ।
ਇਹ ਕਿਹੜਾ ਉਹ ਜੀ ਬਰੀਕੀਆਂ ਵਾਲੀ ਆ, ਸਾਫ ਸੁਥਰੀ ਵਹਿੜ ਹੈ,
ਕੱਢੀਏ ਬਾਹਰ ਨੂੰ ਦੋਸਤੋ।
ਠੰਡੀ ਸੀਲ ਵੀ ਫੁੱਲ ਆ ਵੀਰੇ।
ਜੇਰ ਪੈ ਗਈ, ਉਹ ਪਈ ਆ। ਠੰਡੀ ਸੀਲ ਬਾਈ ਕਹਿੰਦਾ ਬਹੁਤ ਆ ਤੇ ਜਮਾ ਜਾਇਜ਼ ਜਿਹਾ ਦੁੱਧ ਦੱਸਿਆ ਬਾਈ ਕਹਿੰਦਾ 15 16 ਤਾਂ ਨਾ।
ਲੈ ਭਲਾ ਵੀਰੇ ਜਵਾਕ ਬਹਾ ਦੇਣ, ਧਾਰ ਮਾਰਨਾ ਕੋਈ ਆਵੇ, ਥਣਾਂ ਦੀ ਫੁੱਲ ਗਾਰੰਟੀ ਹੋਊਗੀ। ਲੈ ਲੈ ਜਿਹਨੂੰ ਮਰਜ਼ੀ ਮਗਰੋਂ ਮੂਹਰਿਓ ਲੈ,
ਠੀਕ ਹੈ। ਬਾਈ ਕਹਿੰਦਾ ਭਾਵੇਂ ਕੋਈ ਜਵਾਕ ਪਾ ਦੇ, ਥਣਾਂ ਦੀ ਫੁੱਲ ਗਾਰੰਟੀ ਹੋਊ, ਜਵਾਕ ਬਹਿ ਕੇ ਵੀ ਚੋਲੂ ਬਾਈ ਕਹਿੰਦਾ।
ਭਲਾ ਐਸ ਪਾਸੇ ਬਹਿ ਜਾ। ਲੈ
ਸਿੱਧੇ ਪਾਸੇ ਬਹਿ ਜਾਓ, ਪੁੱਠੇ ਪਾਸੇ ਬਹਿ ਜਾਓ। ਬਾਈ ਕਹਿੰਦਾ 15 16 ਕਿਲੋ ਤਾਂ ਨਾਰਮਲ ਹੀ ਪਿਆ ਜੂ, ਹੋ ਸਕਦਾ ਵੱਧ ਪਿਆ ਜੇ, ਪਰ ਤੁਸੀਂ 15 16 ਮੰਨ ਕੇ ਹੀ ਸੌਦਾ ਕਰੋ। ਦੋਸਤੋ, ਥੋੜੇ ਵਪਾਰੀ ਆ ਜਿਹੜੇ ਘੱਟ ਦੁੱਧ ਦਾ ਕਹਿ ਕੇ ਸੌਦਾ ਕਰਾਉਂਦੇ ਆ, ਨਹੀਂ ਬਾਹਲੇ ਵਪਾਰੀ ਤਾਂ ਜੇ ਜਿਹੜੇ ਘਰੋਂ ਅਗਲੇ ਨੇ ਵਹਿੜ ਖਰੀਦੀ ਜਾਂ ਮੱਝ ਖਰੀਦੀ, ਅਗਲੇ ਨੇ ਕਿਹਾ ਬਈ 15 ਚੋਇਆ, ਤੇ ਜਦੋਂ ਅਗਲੇ ਦੇ ਆਪਦੇ ਵਪਾਰੀ ਆਪਦੇ ਘਰੇ ਲੈ ਜਾਂਦਾ ਤੇ ਜਾਂਦਾ ਹੀ ਕਹਿੰਦਾ ਬਾਈ 20 ਕਿਲੋ ਚੋਇਆ ਇਹਦੇ ਥੱਲੋਂ। ਪਰ ਮਾੜੀਆਂ ਗੱਲਾਂ। ਪਰ ਬਾਈ ਕਹਿੰਦਾ ਆਪਣਾ ਤਾਂ ਸਾਫ ਸੁਥਰਾ ਕੰਮ ਹੈ, ਦੁੱਧ ਵਹਿੜ ਵੱਧ ਪਿਆ ਜੂਗੀ, ਪਰ ਤੁਸੀਂ 15 16 ਮੰਨ ਕੇ ਹੀ ਸੌਦਾ ਕਰਿਓ।
ਬਾਈ ਜੁਗਾੜ ਹੀ ਦੱਸਦਾ ਯਾਰ।
ਹਵਾਨਾ ਸੋਹਣਾ ਵੱਡਾ, ਸੁਬਾਹ ਬਾਈ ਦੱਸਦਾ 4-5 ਲੀਟਰ ਬੌਲੀ ਕੱਢੀ ਆ, ਕੁਛ ਬੱਚੇ ਨੂੰ ਪਿਆਇਆ, ਬੱਚਾ ਮਗਰ ਵੱਛੀ ਆ। 4-5 ਕਿਲੋ ਬਾਈ ਕਹਿੰਦਾ ਹੱਥ ਨੇ ਬੌਲੀ ਚੋ ਲੈਣੀ ਆ, ਜਾਣੀ ਕਿ 9-10 ਕਿਲੋ ਖੁੱਲੀ ਬੌਲੀ ਤਿਆਰ ਆ ਬੱਚੇ ਨੂੰ ਚੰਘਾ ਕੇ। ਤੇ ਜਿਹੜੀ ਬੱਚੇ ਨੂੰ ਚੰਘਾ ਕੇ 9-10 ਕਿਲੋ ਬੌਲਾ ਚਵਾਈ ਜਾਂਦੀ ਆ ਸੁਬਾਹ ਦੀ ਸੂਈ, ਤੇ 15-16 ਕਿਲੋ ਦੁੱਧ ਤਾਂ ਮਿੱਤਰੋ ਫਿਰ ਕੋਈ ਬਾਹਲਾ ਨਹੀਂ। ਮਤਲਬ ਜਿਹੜੀ 10 ਕਿਲੋ ਬੌਲੀ ਆ, 2-2.5 ਕਿਲੋ ਸੁਬਾਹ ਦੁੱਧ ਇਹਨੇ ਵਧਾਇਆ, 2-2.5 ਕਿਲੋ ਸ਼ਾਮ ਨੂੰ ਵਧਾਇਆ, ਤੇ 15 ਆਪੇ ਪਿਆ ਦੇਣਾ।
ਬਾਈ ਕਹਿੰਦਾ ਖਾਲੀ ਬਾਈ ਜੇ ਖਾਲੀ ਕਰਨੀ ਹੋਵੇ 12-13 ਸਟਾਰਟ ਆ ਬੌਲੀ, ਗਾਰੰਟੀ ਆ ਬਲਾ ਕਿੱਥੋਂ ਤਾਈਂ ਆ।
ਠੀਕ ਹੈ।
ਲੈ ਫੁੱਟ ਬਾਲ ਲੇਵਾ ਲੱਤਾਂ ਤੋਂ
ਹਾਂ ਦੋਸਤੋ, ਬਾਈ ਕਹਿੰਦਾ ਇੰਨੀ ਬੌਲੀ ਤਾਂ ਮੈਂ ਚੋਈ ਆ, ਖਾਲੀ ਨਹੀਂ ਕੀਤਾ ਹਵਾਨਾ। ਜੇ ਬੌਲੀ ਸਾਰੀ ਚੋਣੀ ਹੋਵੇ, ਹਵਾਨਾ ਖਾਲੀ ਕਰਨਾ, ਫੇਰ ਤਾਂ ਬਾਈ ਕਹਿੰਦਾ 12-13 ਕਿਲੋ ਨਿਕਲੇ ਬੌਲੀ।
ਕਿਉਂਕਿ ਸਵੇਰ 4-5 ਲੀਟਰ ਬੌਲੀ ਕੱਢੀ ਆ, ਬੱਚੇ ਨੂੰ ਬੌਲਾ ਪਿਆਇਆ, ਪਹਿਲੀ ਚਵਾਈ ਕੀਤੀ ਕਰਕੇ ਬਾਈ ਕਹਿੰਦਾ ਖਾਲੀ ਨਹੀਂ ਕੀਤੀ। ਜੇ ਖਾਲੀ ਕਰਨੀ ਹੋਵੇ ਤਾਂ 12-13 ਕਿਲੋ ਬੌਲੀ ਸੁਬਾਹ ਦੀ ਸੂਈ ਥੱਲੇ ਤਿਆਰ ਆ। 15-16 ਤਾਂ ਆਰਾਮ ਨਾਲ ਦੁੱਧ ਪਿਆ ਦੇਣਾ। ਬਾਕੀ ਥਣ ਬਾਹਲਾ ਚੰਗਾ ਲੱਗਾ, ਚਵਾਈ ਵੀ ਡਾਂਗ ਵਰਗੀ ਹੋਊ, ਪੀੜੀ ਦੇ ਪਾਵੇ ਵਰਗੇ ਥਣ ਆ ਬਾਈ ਕਹਿੰਦਾ।
ਪੀੜੀ ਦੇ ਪਾਵਿਆਂ ਨੂੰ ਚੰਗਾ ਬਾਈ ਵੀਰੇ, ਨਾਲੇ ਵੈਰ ਵੈਰ ਤੇ ਗੈਰ ਦੀ ਦੂਰੀ ਦੇ ਬਾਈ।
ਹਾਂ, ਕੋਈ ਜੁੜਮੇ ਜੇ ਵੀ ਨਹੀਂ, ਗਿੱਠ ਗਿੱਠ ਦੀ ਵਿਰਲ ਤੇ ਗੈਪ ਤੇ ਨਿਖੜਵੇਂ ਕੱਲੇ ਕੱਲੇ ਲੱਗੇ ਆ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਜਮਾਂ ਜਾਇਜ਼ ਮੁੱਲ ਹੋਊ, 15-16 ਮੰਨ ਕੇ ਸੌਦਾ ਕਰ ਲਿਓ, ਦੁੱਧ 17-18 ਪਿਆਊ। ਜਿਹੜੇ ਹਿਸਾਬ ਨਾਲ ਬਾਈ ਕਹਿੰਦਾ 12-13 ਕਿਲੋ ਬੌਲੀ ਹੋਊਗੀ। ਜਾਇਜ਼ ਜਿਹਾ ਮੁੱਲ ਬਾਈ।
ਵੀਰੇ ਮੁੱਲ ਇਹਦਾ 63,000 ਰੁਪਿਆ, ਹਾਂ ਨਾਲ ਆ, ਬਾਹਲਾ ਜ਼ਿਆਦੇ ਵੀ ਨਹੀਂ ਗਾ ਘੱਟ ਵੀ ਨਹੀਂ ਗਾ,
ਠੀਕ ਹੈ, ਛੋਟ ਛੱਪਾ ਮਾਨਤਾਨ
ਮਾਨ ਤਾਨ ਕਰ ਦਿਆਂਗੇ। ਮਗਰ ਵੀ ਵੱਛੀ ਆ ਬਾਈ,
ਮਗਰ ਵੀ ਵੱਛੀ ਹੈ। ਦੋਸਤੋ ਬਾਈ ਕਹਿੰਦਾ ਮੁੱਲ ਬਾਹਲਾ ਵੀ ਨਹੀਂ ਤੇ ਬਾਹਲਾ ਘੱਟ ਵੀ ਨਹੀਂ, ਜਾਇਜ਼ ਮੁੱਲ ਹੈ 63,000। ਮਾਨਤਾਨ ਬਾਈ ਕਹਿੰਦਾ।
ਲੱਖ ਵਾਲੀ ਨੂੰ ਥਾਂ ਲੈਵੇ ਜਾਂ ਲੱਗਦਾ ਬਾਈ।
ਹਾਂ ਦੋਸਤੋ, ਇਹ ਵੀ ਗੱਲ ਸਹੀ ਹੈ, ਲੱਖ ਵਾਲੀ ਵੈੜ ਨੂੰ ਵੀ ਕਈ ਵਾਰ ਇੰਨਾ ਚੰਗਾ ਥਣ ਨਹੀਂ ਲੱਗਿਆ ਹੁੰਦਾ, ਪਰ ਥਣ ਪੂਰਾ ਚੰਗਾ। ਕਈਆਂ ਦੇ ਥਣ ਜੁੜਮੇ ਜੇ ਹੁੰਦੇ ਆ, ਦੁੱਧ ਜ਼ਰੂਰ ਵੱਧ ਵਾਲੀਆਂ ਹੁੰਦੀਆਂ, ਪਰ ਇਹਦੇ ਥਣ ਬਾਹਲੇ ਚੰਗੇ ਆ, ਮੋਟੇ ਮੋਟੇ ਥਣ ਆ, ਮਗਰ ਵੱਛੀ ਆ।
ਫਿਰ ਜਲਸੀ ਵੱਛੀ ਵੀਰੇ ਮਗਰ।
ਆਉਂਦੇ ਸੂਏ ਨੂੰ ਆਪਦੀ ਮਾਂ ਦੇ ਮਗਰ ਵੈੜ ਤਿਆਰ ਹੋ ਜੂ, ਜੇ ਕੋਈ ਵਧੀਆ ਸੇਵਾ ਕਰ ਲੈਂਦਾ। ਨਿੱਕਾ ਜਿਹਾ ਭਾ 63,000। ਜੇ ਕੋਈ ਭੈਣ ਭਰਾ 5-6 ਮਹੀਨੇ ਦੁੱਧ ਪੀ ਕੇ ਤੋਕੜ ਗੱਭਣ ਕਰਕੇ ਵੀ ਵੇਚਦਾ ਤਾਂ ਵੀ 35-40 ਹਜ਼ਾਰ ਦੀ ਵਿਕ ਜਾਣੀ ਆ। ਜੇਰ ਉਹ ਪਈ ਬੱਠਲ ਦੇ ਵਿੱਚ, ਵੀਡੀਓ ਬਣਾਉਣੀ ਕਰਕੇ ਜੇਰ ਨੱਪੀ ਨਹੀਂ ਬਾਈ ਨੇ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਜਮਾਂ ਜਾਇਜ਼ ਮੁੱਲ, ਮੇਰੇ ਹਿਸਾਬ ਨਾਲ 17-18 ਦੁੱਧ ਪਿਆ ਜੂ, ਪਰ ਤੁਸੀਂ 15-16 ਮੰਨ ਕੇ ਹੀ ਸੌਦਾ ਕਰਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।